ਅੱਜਕੱਲ੍ਹ ਸਾਈਬਰ ਧੋਖੇਬਾਜ਼ਾਂ ਨੇ ਠੱਗੀ ਮਾਰਨ ਦਾ ਇੱਕ ਨਵਾਂ ਤਰੀਕਾ ਅਪਣਾਇਆ ਹੈ, ਜਿਸ ਨੂੰ ਜੰਪ ਟੈਕਨੀਕ ਦਾ ਨਾਮ ਦਿੱਤਾ ਗਿਆ ਹੈ। ਇਸ ਲਈ ਨਵੀਂ ਤਕਨੀਕ ਦੇ ਨਾਲ ਯੂਪੀਆਈ ਦੀ ਵਰਤੋਂ ਕਰਨ ਵਾਲੇ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਸਾਈਬਰ ਧੋਖੇਬਾਜ਼ ਤੁਹਾਡੇ ਖਾਤੇ ਨੂੰ ਕੁਝ ਹੀ ਮਿੰਟਾਂ ਦੇ ਵਿੱਚ ਖਾਲੀ ਕਰ ਸਕਦੇ ਹਨ। ਜੇਕਰ ਤੁਸੀਂ ਵੀ ਉਹਨਾਂ ਦੇ ਚੰਗੁਲ ਤੋਂ ਬਚਣਾ ਚਾਹੁੰਦੇ ਹੋ ਤਾਂ ਇਸ ਖਬਰ ਨੂੰ ਧਿਆਨ ਨਾਲ ਸੁਣੋ। ਇਸ ਘੋਟਾਲੇ ਦੇ ਵਿੱਚ ਧੋਖੇਬਾਜ਼ ਪਹਿਲਾਂ ਤੁਹਾਡੇ ਖਾਤੇ ਦੇ ਵਿੱਚ ਦੋ ਹਜ਼ਾਰ ਰੁਪਏ ਵਰਗੀ ਛੋਟੀ ਰਕਮ ਟ੍ਰਾਂਸਫਰ ਕਰਨਗੇ। ਇਹ ਰਕਮ ਅਸਲ ਦੇ ਵਿੱਚ ਤੁਹਾਡੇ ਖਾਤੇ ਦੇ ਵਿੱਚ ਆਉਂਦੀ ਹੈ ਅਤੇ ਤੁਹਾਨੂੰ ਇਸ ਬਾਰੇ ਇੱਕ ਟੈਕਸਟ ਮੈਸੇਜ ਜਾਂ ਸੂਚਨਾ ਵੀ ਮਿਲਦੀ ਹੈ, ਪਰ ਅਸਲ ਖੇਡ ਇਸ ਤੋਂ ਬਾਅਦ ਸ਼ੁਰੂ ਹੁੰਦੀ ਹੈ। ਧੋਖਾਧੜੀ ਕਰਨ ਵਾਲੇ ਨੇ ਆਟੋਮੈਟਿਕ ਰਕਮ ਕਢਵਾਉਣ ਲਈ ਤਕਨੀਕੀ ਤੌਰ ਤੇ ਇੱਕ ਸਿਸਟਮ ਸਥਾਪਿਤ ਕੀਤਾ ਹੈ। ਜਦੋਂ ਤੁਸੀਂ ਬੈਂਕ ਬੈਲੈਂਸ ਚੈੱਕ ਕਰਨ ਅਤੇ ਪਿੰਨ ਦਰਜ ਕਰਨ ਲਈ ਯੂਪੀਆਈ ਐਪ ਤੇ ਜਾਂਦੇ ਹੋ, ਉਸੇ ਸਮੇਂ ਤੁਹਾਡੇ ਖਾਤੇ 'ਚੋਂ ਹੈਕਰਸ ਦੇ ਖਾਤੇ ਦੇ ਵਿੱਚ ਵੱਡੀ ਰਕਮ ਟ੍ਰਾਂਸਫਰ ਹੋ ਜਾਂਦੀ ਹੈ। ਇਸ ਧੋਖਾਧੜੀ ਤੋਂ ਕਿਵੇਂ ਬਚੀਏ? ਜੇਕਰ ਤੁਹਾਡੇ ਖਾਤੇ ਦੇ ਵਿੱਚ ਕੋਈ ਵੀ ਰਕਮ ਬਿਨਾਂ ਕਿਸੇ ਉਮੀਦ ਦੇ ਜਮ੍ਹਾਂ ਹੁੰਦੀ ਹੈ ਅਤੇ ਇਹ ਕਿਸੇ ਅਣਜਾਣ ਨੰਬਰ ਤੋਂ ਆਈ ਹੈ ਤਾਂ ਤੁਰੰਤ ਸੁਚੇਤ ਹੋ ਜਾਓ। ਦੂਸਰਾ, ਯੂਪੀਆਈ ਤੇ ਬਕਾਇਆ ਚੈੱਕ ਕਰਨ ਤੋਂ ਪਹਿਲਾਂ ਜਾਣਬੁੱਝ ਕੇ ਗਲਤ ਪਿੰਨ ਦਰਜ ਕਰੋ। ਅਜਿਹਾ ਕਰਨ ਦੇ ਨਾਲ ਧੋਖੇਬਾਜ਼ ਦੁਆਰਾ ਸੈੱਟ ਕੀਤਾ ਗਿਆ ਆਟੋਮੈਟਿਕ ਟ੍ਰਾਂਜੈਕਸ਼ਨ ਸਿਸਟਮ ਰੱਦ ਕਰ ਦਿੱਤਾ ਜਾਵੇਗਾ। ਤੀਸਰਾ, ਆਪਣੇ ਬੈਂਕ ਖਾਤੇ ਅਤੇ ਯੂਪੀਆਈ ਐਪ ਨੂੰ ਸੁਰੱਖਿਅਤ ਰੱਖਣ ਦੇ ਲਈ ਅਣਜਾਣ ਨੰਬਰ ਦੇ ਸੁਨੇਹਿਆਂ ਤੇ ਕਦੇ ਭਰੋਸਾ ਨਾ ਕਰੋ। ਜੇਕਰ ਤੁਸੀਂ ਅਜਿਹੀ ਧੋਖਾਧੜੀ ਦਾ ਸ਼ਿਕਾਰ ਹੋ ਜਾਂਦੇ ਹੋ ਤਾਂ ਤੁਰੰਤ ਇੱਕ ਨੌਂ ਤਿੰਨ ਜ਼ੀਰੋ ਤੇ ਕਾਲ ਕਰੋ ਜਾਂ cyber crime dot government dot in ਤੇ ਸ਼ਿਕਾਇਤ ਦਰਜ ਕਰੋ। ਇਹ ਮਹੱਤਵਪੂਰਨ ਜਾਣਕਾਰੀ ਤੁਹਾਨੂੰ ਵੱਡੇ ਵਿੱਤੀ ਨੁਕਸਾਨ ਤੋਂ ਬਚਾ ਸਕਦੀ ਹੈ। ਇਹਨਾਂ ਮਾਮਲਿਆਂ ਦੇ ਵਿੱਚ ਚੌਕਸੀ ਬਹੁਤ ਜ਼ਰੂਰੀ ਹੈ। ਜਿਵੇਂ-ਜਿਵੇਂ ਅਸੀਂ ਡਿਜੀਟਲਾਈਜੇਸ਼ਨ ਵੱਲ ਵਧ ਰਹੇ ਹਾਂ, ਧੋਖਾਧੜੀ ਦੇ ਮਾਮਲੇ ਵੀ ਨਵੇਂ-ਨਵੇਂ ਸਾਹਮਣੇ ਆ ਰਹੇ ਨੇ। ਅਜਿਹੇ ਵਿੱਚ ਆਗਰਾ ਪੁਲਿਸ ਲੋਕਾਂ ਨੂੰ ਕਿਸੇ ਵੀ ਅਣਜਾਣ ਟ੍ਰਾਂਜੈਕਸ਼ਨ ਨੰਬਰ ਤੋਂ ਸਾਵਧਾਨ ਰਹਿਣ ਦੀ ਸਲਾਹ ਦਿੰਦੀ ਹੈ।